ਪਰ ਅਸੀਂ ਦੁਖੀ ਹੋਏ ਬੈਠੇ ਆ।
ਹਾਂ।
ਭਗਵੰਤ ਦੇ ਮਾਰੇ ਅਸੀਂ ਇੱਥੇ ਬੈਠੇ ਆ।
ਹੂੰ।
ਰੱਬ ਮਾਰੇ ਵੱਖਰੀ ਗੱਲ ਆ, ਪਰ ਰੱਬ ਨਾਲੋਂ ਵੀ ਇਹ ਉੱਤੋਂ ਦੀ ਆ ਗਿਆ ਹੁਣ ਇਸ ਟਾਈਮ।
ਬਿਲਕੁਲ ਵੀ ਪਿਛਲੀ ਵਾਰ ਇਸੇ ਬੰਨ ਤੇ ਖੜ ਕੇ ਉਹਨਾਂ ਕਿਹਾ ਸੀ ਵੀ ਇਸ ਵਾਰੀ ਪਾਣੀ ਆ ਗਿਆ, ਅਗਲੇ ਸਾਲ ਅਸੀਂ ਵੇਖਾਂਗੇ, ਕਾਰਨ ਲੱਭਾਂਗੇ, ਗਾਂਹ ਪਾਣੀ ਨਹੀਂ ਆਏਗਾ ਪੰਜਾਬ 'ਚ।
ਪਹਿਲਾਂ ਬੀਬੀਆਂ ਨੇ ਪੁੱਛ ਕੇ ਦੇਖੋ ਵੀ ਜਿਹੜਾ ਆਂਹਦਾ ਮੈਂ ਹਜ਼ਾਰ ਹਜ਼ਾਰ ਦੇਊਂਗਾ, ਤੇ ਇਹ ਵਾਅਦੇ ਕਿਹੜੇ ਤੇ ਪੂਰੇ ਲੱਥਾ? ਕਿਸਾਨਾਂ ਦੇ ਵਾਅਦੇ ਤੇ ਤਾਂ ਇੱਕ ਵੀ ਨਹੀਂ ਪੂਰਾ ਲੱਥਾ ਹੈ।
ਪਰ ਉਹ ਥਾਂ ਥਾਂ ਬੋਰਡ ਲੱਗੇ ਨੇ ਪੰਜਾਬ ਦੇ ਵਿਕਾਸ ਦੇ।
ਉਹ ਤਾਂ ਉਹ ਬੋਰਡ ਲਾਉਣ ਕੀ ਆ, ਬੋਰਡ ਤਾਂ ਮੈਂ ਵੀ ਲਾ ਸਕਦਾ।
ਹਾਂ।
ਵਿਕਾਸ ਨੂੰ ਤਾਂ ਮੈਂ ਵੀ ਲਾ ਸਕਦਾ, ਬੋਰਡ ਬੰਦ ਹੋ ਤਾਂ ਅਸੀਂ ਵੀ ਲਾ ਦਿੰਨੇ ਆ।
ਹੂੰ।
ਪਰ ਸਵਾਦ ਤਾਂ ਆਉਂਦਾ ਲੋਕਾਂ ਨੂੰ ਖੁਸ਼ ਕਰੀਏ।
ਹਾਂ।
ਅੱਜ ਮਤਲਬ ਦਾ ਇੱਥੇ ਪ੍ਰਸ਼ਾਸਨ ਇੱਥੇ ਬੈਠਾ ਹੁੰਦਾ, ਲੋਕਾਂ ਦੀ ਬੰਨਾਂ ਤੇ ਮਿੱਟੀ ਤਿੰਨ ਮਹੀਨੇ ਪਿਛਲੀ ਵਾਰ ਘਰੋਂ ਕਰ ਰਹੇ ਆ ਤੇ ਪਾਣੀ ਫੇਰ ਆ ਗਿਆ।
ਹੂੰ। ਹੂੰ। ਪਾਣੀ ਫੇਰ ਆ ਗਿਆ।
ਅੱਜ ਸਾਡਾ ਤੇ ਉਹਨਾਂ ਤੇ ਰੌਲਾ ਪਾਉਣ ਤੇ ਕਿਉਂ ਨਾ ਤਾਂ ਦੀ ਇਲੈਕਸ਼ਨ ਦੀ ਆ।
ਪਰ ਹੁਣ ਦਰਿਆ ਦੇ ਚੜ ਗਿਆ, ਹੁਣ ਹੱਲ ਕੀ ਹੋਏਗਾ?
ਜਲੰਧਰ
ਜਿਵੇਂ ਕਹਿੰਦੇ ਵੇਲੇ ਨਮਾਜ਼ ਕਵੇਲੇ ਦੀਆਂ ਟੱਕਰਾਂ।
ਕੋਈ ਹੱਲ ਨਹੀਂ, ਕੋਈ ਹੱਲ ਨਹੀਂ, ਬਸ ਹੁਣ ਤਾਂ ਪਰਮਾਤਮਾ।
ਅੱਛਾ।
ਕੋਈ ਹੱਲ ਨਹੀਂ ਹੁਣ ਤਾਂ ਇਸ ਟਾਈਮ ਤੇ ਸਾਡਾ ਪਰਮਾਤਮਾ ਬਸ।